ਸਾਡੇ boutique ਓਪਨ ਹੋਈ ਨੂੰ ਜੀ ਲਗਭਗ 4 ਮਹੀਨਿਆਂ ਦੇ ਸਮਾਂ ਹੋਣ ਜਾ ਰਿਹਾ ਜੀ। ਸ਼ੁਰੂ ਸ਼ੁਰੂ 'ਚ ਤਾਂ ਜੀ ਸਾਨੂੰ ਥੋੜ੍ਹੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਤੇ ਬਟ ਹੁਣ ਵੀ ਸਾਡੇ ਲਈ ਖੁਸ਼ੀ ਦੀ ਗੱਲ ਹੈ ਜੀ, 2 ਮਹੀਨੇ ਹੋ ਗਏ ਤੇ ਸਾਡੇ ਕੋਲ ਹਰ ਮੰਥ ਪੰਜ ਚਾਰ ਕੁੜੀਆਂ ਵੀ ਕੰਮ ਸਿੱਖਦੀਆਂ ਨੇ ਤੇ ਉਹ ਵੀ ਅੱਗੇ ਆਪਦਾ ਰੁਜ਼ਗਾਰ ਤੋਰਨਗੀਆਂ ਤੇ ਸਾਨੂੰ ਵੀ ਹੁਣ ਵੀ ਰੁਜ਼ਗਾਰ ਮਿਲ ਗਿਆ ਜੀ। ਫਿਲਹਾਲ ਹੁਣ ਇੱਥੇ ਮੇਰੇ ਕੋਲ 6 ਕੁੜੀਆਂ ਕੰਮ ਕਰ ਰਹੀਆਂ ਨੇ ਜੀ। ਸਾਡਾ ਜੀ ਚਾਰਜ ਰੱਖਿਆ ਹੋਇਆ 1000 ਰੁਪਇਆ ਪਰ ਮੰਥ ਜੀ। ਟਾਈਮਿੰਗ ਹੈ 2 ਘੰਟੇ, ਬਟ we ਸਾਰੀਆਂ ਆਪਣੇ ਨੋਰਮਲ ਘਰਾਂ ਚੋਂ ਕੁੜੀਆਂ ਨੇ ਜੀ, ਜ਼ਿਆਦਾ ਵੱਡੇ ਘਰ ਦੀਆਂ ਨੇ ਵੀ ਉਹ ਅਗਲੀ ਦੀ ਇੱਛਾ ਹੈ ਵੀ ਮੇਰੇ ਕੋਲ ਘੰਟਾ ਅੱਧਾ ਘੰਟਾ ਵੀ ਵੱਧ ਲਾ ਲੈਂਦੀਆਂ, 3-3 ਘੰਟੇ ਵੀ ਬੈਠੀਆਂ ਰਹਿੰਦੀਆਂ ਜੀ ਸਾਡੇ ਕੋਲ ਕੰਮ ਸਿੱਖਦੀਆਂ। ਇੱਥੇ ਆਲ ਓਵਰ ਕੰਮ ਹੈ ਜੀ boutique ਦਾ, ਜਿਵੇਂ ਹੁਣ ਸਾਰਾ ਸਟਿਚਿੰਗ ਦਾ, ਸਿਲਾਈ ਦਾ ਕੰਮ ਹੋ ਗਿਆ ਜੀ, ਮਸ਼ੀਨੀ ਵਰਕ ਹੈ ਜੀ, ਤੇ ਵੀ ਬਕਾਇਦਾ ਤੌਰ ਤੇ ਮਸ਼ੀਨੀ ਵਰਕ ਵਾਲੀਆਂ ਆਪਣੀਆਂ ਮਸ਼ੀਨਾਂ ਹੈਗੀਆਂ ਨੇ ਜੀ ਸਾਡੇ ਕੋਲ, ਦੋ ਪ੍ਰੋਵਾਈਡ ਹੋਈਆਂ ਸੀ ਸਾਨੂੰ ਜੀ। ਕਿਸੇ ਵੀ ਤਰ੍ਹਾਂ ਦਾ ਕੰਮ ਹੈ, ਜਿਵੇਂ ਪੱਗਾਂ ਦੀਆਂ ਸਿਉਣਾ ਪਾਉਣੀਆਂ, ਚੁੰਨੀਆਂ ਪੀਕੋ ਕਰਨੀਆਂ ਜੀ, ਇੰਟਰਲੋਕ ਕਰਨੀ, ਸਾਡੇ ਕੋਲ A to Z ਕੰਮ ਆਉਂਦਾ ਹੈ ਜੀ। A to Z ਅਸੀਂ ਮਾਹਿਰ ਹਾਂ ਜੀ ਕੰਮ ਦੇ ਸਾਰਾ। ਕੋਈ ਹੁਣ ਆਰੀ ਵਰਕ ਵਾਲੀ ਕੁੜੀ ਸਿੱਖਦੀ ਆ, ਕੋਈ ਹੁਣ ਸਿੰਪਲ ਸੂਟ ਸਿੱਖਦੀ ਹੈ, ਕਿਸੇ ਵੀ ਤਰ੍ਹਾਂ ਦਾ ਕੋਈ ਵੀ ਕੰਮ, ਕਿਸੇ ਵੀ ਕੁੜੀ ਨੇ ਕੰਮ ਸਿੱਖਣਾ ਹੈ, ਕੋਈ ਐਮਬਰਾਇਡਰੀ ਵਾਲਾ ਹੋ ਗਿਆ, ਮਸ਼ੀਨੀ ਐਮਬਰਾਇਡਰੀ ਹੋ ਗਿਆ, ਹੈਂਡਮੇਡ ਕੰਮ ਹੋ ਗਿਆ, ਵੂਲ ਵਾਲਾ ਕੰਮ ਹੋ ਗਿਆ, ਕੋਈ ਸਿਲਾਈ ਵਾਲਾ ਕੰਮ ਹੋ ਗਿਆ, ਜਿਸ ਤਰ੍ਹਾਂ ਦਾ ਵੀ ਕੰਮ ਹੈ ਜੀ, ਤੇ ਉਹ ਮੇਰੇ ਨਾਲ ਸੰਪਰਕ ਕਰ ਸਕਦੇ ਜੀ। ਮੇਰਾ ਨਾਮ ਅਮਨਦੀਪ ਕੌਰ ਹੈ ਜੀ, ਵਾਈਫ ਆਫ ਸਤਪਾਲ ਸਿੰਘ ਜੀ, ਤੇ ਮੈਂ ਕੋਟ ਧਰਮੂ ਦੀ ਵਸਨੀਕ ਹੈ ਜੀ। ਮੈਂ ਇੱਥੇ punjabi boutique ਚਲਾ ਰਹੀ ਹਾਂ ਜੀ, ਪਿੰਡ ਭੰਮੇ ਕਲਾਂ, ਜ਼ਿਲ੍ਹਾ ਮਾਨਸਾ ਜੀ, ਜੋ ਕਿ ਸਾਡੀ ਦੁਕਾਨ ਹੈ ਜੀ ਭੰਮੇ ਕਲਾਂ ਦੇ ਬੱਸ ਸਟਾਪ ਤੋਂ ਉਤਰ ਕੇ ਜੀ ਦਾਣਾ ਮੰਡੀ ਦੇ ਜਮਾਂ ਸਾਹਮਣੇ ਹੈ ਜੀ। ਇਹ ਦੋ ਨੰਬਰ ਚੱਲ ਰਹੇ ਆ ਜੀ ਮੇਰੇ ਕੋਲ, ਇੱਕ 78141 ਜੀ, 09699 ਜੀ, ਤੇ ਦੂਸਰਾ ਨੰਬਰ ਮੇਰੇ ਕੋਲ 97815 ਜੀ, 49864 ਜੀ।